ਹਰਪ੍ਰੀਤ ਕਹਿੰਦੀ ਤੇ ਮੈਨੂੰ ਕਿ ਪੇਕੀ ਛੱਡਿਆ। ਬੇਬੇ ਲੈ, ਬੇਬੇ ਨੂੰ ਪੁੱਛ ਕੀ ਜਾ, ਬੇਬੇ ਤਾਂ ਹੋਊ ਫਿਰਦੀ ਐ। ਚੱਲ ਬੇਬੇ ਨਾਲ ਹੀ ਗੱਲ ਕਰਦੇ ਆ। ਹਰਪ੍ਰੀਤ ਤਾਂ ਰੋਜ਼ ਹੀ ਕਹਿੰਦੀ ਐ, ਉਹ ਤਾਂ ਬਾਹਲੀ ਕਾਹਲ ਕਰਦੀ ਤੀ। ਉਹ ਮੈਂ ਤਾਂ ਆਪਦਾ ਕੰਮ ਵੀ ਛੱਡ ਕੇ ਆਇਆ ਖੇਤੋਂ ਅੱਜ। ਚੱਲ ਛੱਡ ਕੇ ਤਾਂ ਆਉਣਾ ਹੀ ਐ ਛੁੱਟੀਆਂ ਤੀ। ਬੇਬੇ।
ਹਾਂ।
ਤੂੰ ਇੱਥੇ ਕੀ ਕਰੀ ਜਾਨੀ ਐ?
ਮੈਂ ਤਾਂ ਆਹ ਦੇਖਦੀ ਸੀ ਚੌਲੇ।
ਉਹ ਸਬਜ਼ੀ ਦਾ ਮੈਂ ਤੋੜ ਲੂੰ, ਮੇਰੀ ਗੱਲ ਸੁਣ।
ਹਾਂ।
ਆਪਾਂ ਨੂੰ ਤਾਂ ਅੱਜ ਇੱਕ ਕੌਲੀ ਨਾਲ ਹੀ ਸਰਜੂ ਸਬਜ਼ੀ ਨਾਲ ਤਾਂ।
ਕਿਉਂ? ਅੱਜ ਕੀ ਹੋ ਗਿਆ?
ਬਾਹਲੀ ਤੋਂ ਕੀ ਕਰਾਉਣਾ ਆਪਾਂ?
ਅੱਜ ਕੀ ਹੋ ਗਿਆ? ਅੱਜ ਕਿਵੇਂ ਕੌਲੀ ਨਾਲ ਸਾਰ ਲੇਗਾ?
ਹਰਪ੍ਰੀਤ ਆਪਦੀ ਪੇਕੀ ਜਾਊ, ਉਹਨੂੰ ਮੈਂ ਛੱਡ ਕੇ ਆਉਣਾ ਤੇ ਮੈਂ ਤਾਂ ਖੇਤੋਂ ਆਇਆ ਨਰਮਾ ਗੁੱਡਦਾ ਗੁੱਡਦਾ, ਉਹਨੂੰ ਮੈਂ ਛੱਡਿਆ ਵਾਂ ਪਰੇ।
ਕਿਉਂ ਛੱਡ ਕੇ ਕਾਹਦਾ ਨਾ ਪੇਕੀ ਪੁੱਕੀ?
ਉਹ ਲੈ ਸਾਰੀ ਅੱਜ ਕੱਲ ਛੁੱਟੀਆਂ 'ਚ ਜਾਂਦੀਆਂ ਨਹੀਂ, ਇਹ ਹਰਪ੍ਰੀਤ ਵਗ ਜੂ ਫੇਰ ਕੀ ਗੱਲ ਐ? ਉਹਨੇ ਨਹੀਂ ਜਾਣਾ ਤੇਰੇ?
ਨਾ ਨਾ, ਕੰਮ ਕੌਣ ਕਰੂਗਾ?
ਕੰਮ ਮੈਂ ਕਰਾ ਦਿਆ ਕਰੂ ਤੇਰੇ ਨਾਲ ਮਾੜਾ ਮੋਟਾ, ਹੋਰ ਆਪਣੇ ਕਿੰਨਾ ਕੁ ਕੰਮ ਹੈਗਾ?
ਮੈਂ ਦੇਖ ਲੈ, ਤੂੰ ਕਰਾ ਦਿਆ ਕਰੇਗਾ, ਮੈਨੂੰ ਪਤਾ ਹੀ ਹੈ ਤੇਰਾ ਕਰਾਉਣ ਵਾਲੇ ਦਾ। ਤੂੰ ਤਾਂ ਕਿਹੜਾ ਬਾਗ ਜਾਣਾ ਬਾਹਰ ਆ ਬੇਬੇ ਮੈਂ ਆ ਗਿਆ, ਤੂੰ ਖੜ ਜਾ ਬਿੰਦਕ।
ਉਹ ਬੇਬੇ, ਮੈਂ ਬਾਹਰ ਕਿੱਥੇ ਜਾਣਾ ਸੀਗਾ, ਮੈਂ ਨਰਮਾ ਹੀ ਗੁੱਡਣਾ ਹੈ।
ਹਾਂ
ਦੋ ਦਿਨ ਨਰਮਾ ਮੈਂ ਨਾ ਗੁੱਡੂੰਗਾ, ਕੀ ਗੱਲ ਐ? ਚਾਰ ਦਿਨ ਘਰੀ ਰਹੂੰਗਾ ਤੇਰੇ ਕੋਲੇ, ਭਾਂਡੇ ਮੈਂ ਮਾਂਜ ਦਿਆ ਕਰੂੰ ਤੇਰੇ।
ਲੈ ਮੈਨੂੰ ਪਤਾ ਹੀ ਹੈ, ਉਸੇ ਮੂਹਰੇ ਮਾਂਜਦਾ, ਮੇਰੇ ਮੂਹਰੇ ਨਹੀਂ ਮਾਂਜਦਾ ਤੂੰ ਭਾਂਡੇ।
ਬੇਬੇ ਮੇਰੀ ਗੱਲ ਸੁਣ ਲੈ, ਆਪਾਂ ਸੱਥ ਇੱਥੇ ਆਪਾਂ ਗਲੀ ਬੇਬੇ ਗਲੀ 'ਚ ਖੜੇ ਆ, ਲੋਕਾਂ ਨੂੰ ਤੂੰ ਕਿਉਂ ਦੱਸਦੀ ਆਂ ਵੀ ਮੈਂ ਭਾਂਡੇ ਮਾਂਜਦਾ?
ਨਾ ਮੈਥੋਂ ਮੰਜਾਏ ਜਾਣ ਤੈਥੋਂ ਭਾਂਡੇ, ਉਹੀ ਹੈ ਮਜਾ ਲਾਂਦੀ ਹੈ ਤੈਥੋਂ। ਹਾਂ,
ਕਿਉਂ ਮੇਰਾ ਜਲੂਸ ਕੱਢਦੀ ਆ?
ਤੂੰ ਆਪ ਹੀ ਕਹਿਣਾ ਕਿ ਭਾਂਡੇ ਮੈਂ ਮਾਂਜਦਿਆ ਕਰੂੰਗਾ। ਮੈਂ ਤਾਂ ਤੈਥੋਂ ਮੰਜਾਉਂਦੀ ਨਹੀਂ ਭਾਂਡੇ, ਤੇਰੀ ਬਹੂ ਮਾਂ ਤੋਂ ਮੰਜਾਉਂਦੀ ਹੈ ਤੈਥੋਂ।
ਮੈਂ ਤੈਨੂੰ ਐਂ ਕਿਹਾ ਸੀ, ਮੈਂ ਕਿਹਾ ਚੱਲ ਤੂੰ ਮਹਾ ਚੱਲ ਮਹਾ ਮਾਂ ਪਿਓ ਦੇ ਭਾਂਡਿਆਂ ਦਾ ਪੁੰਨ ਹੁੰਦਾ, ਮੈਂ ਤੇਰੇ ਭਾਂਡੇ ਮਾਂਜ ਦਿਆ ਕਰੂੰ। ਤੂੰ ਐਂ ਸਾਰੇ ਪਰਦੇ ਨਾ ਚੱਕਿਆ ਕਰ ਵੀ ਤੂੰ ਆਪਦੇ ਘਰਾਂ ਵਾਲੀ ਮੂਹਰੇ ਭਾਂਡੇ ਮਾਂਜਦਾ ਹੈਗਾ।
ਮੈਂ ਤੈਨੂੰ ਦੱਸਾਂ, ਮੈਂ ਤਾਂ ਜਾਣ ਨਹੀਂ ਦਿੰਦੀ ਉਹਨੂੰ, ਠੀਕ ਹੈ?
ਕਿਉਂ ਨਹੀਂ ਜਾਣ ਦਿੰਦੀ?
ਉਹ ਰੋਜ਼ ਛੁੱਟੀਆਂ ਆਈ ਜਾਂਦੀਆਂ, ਮਾਂ ਉਹਦੀ ਨੀ ਉੱਥੇ, ਪਿਓ ਉਹਦਾ ਨੀ, ਕੋਈ 10 ਰੁਪਏ ਕਦੇ ਉਹਨੂੰ ਦਿੱਤੇ ਨੀ ਉਹਦੇ ਭਰਾ ਭਰਜਾਈ ਨੇ, ਤੈਨੂੰ ਲੈਣ ਕੀ ਜਾਣਾ?
ਬੇਬੇ ਤੂੰ ਇੰਨੀਆਂ ਇੰਨੀਆਂ ਗੱਲਾਂ ਕਰਦੀ ਐ, 10 ਰੁਪਈਏ ਨੂੰ ਆਪਣੇ ਕੋਲੇ ਕਿਸੇ ਗੱਲ ਦੀ ਘਾਟ ਹੈ?
ਹਾਂ,
10 ਰੁਪਈਏ ਲੈਣ ਜਾਊਗੀ, ਮੰਗਤੀ ਐ ਉਹ ਕੋਈ ਰੁਪਈਏ ਮੰਗਣ ਜਾਊਗੀ ਉੱਥੇ ਉਹ?
ਤੇ ਧੀਆਂ ਨੂੰ ਹੁੰਦਾ ਹੀ ਹੈ ਮਾਪਿਆਂ ਦਾ ਉਹ ਵੀ ਪੈਸੇ ਦੇਣ, ਕੋਈ ਛੂਟ ਦੇਣ।
ਹਾਂ ਪਤਾ ਹੁੰਦਾ ਸੂਟਾਂ ਦਾ ਰਹਿੰਦਾ ਤੈਨੂੰ ਤਾਂ, ਐਂ ਤਾਂ ਨਹੀਂ ਹੈਗਾ।
ਹਾਂ,
ਉਹ ਐਂ ਕਹਿੰਦੇ ਹੁੰਦੇ ਨੇ ਵੀ ਇੱਕ ਪਾਸੇ ਤਾਂ ਪਈ ਰੋਟੀ ਵੀ ਮੱਚ ਜਾਂਦੀ ਐ, ਵਿਚਾਰੀ ਦਾ ਪਾਸਾ ਐ ਥੱਲੇ ਉਹ ਮੜਾ ਪੇਕੀ ਚ।
ਕੋਈ ਨੀ, ਹਜੇ ਮਹੀਨਾ ਹੋਇਆ ਨੀ ਜਾ ਕੇ ਆਈ ਨੂੰ, ਕੱਲ ਤਾਂ ਜਾ ਕੇ ਇਹਦੇ ਤਾਈ ਦਾ ਭੋਗ ਸੀਗਾ, ਭੋਗ ਤੇ।
ਉਹ ਫਿਰ ਭੋਗਾਂ ਤੇ ਮੇਰੀ ਗੱਲ ਸੁਣ, ਭੋਗਾਂ ਤੇ ਕੋਈ ਗੱਲਬਾਤ ਹੁੰਦੀ ਹੁੰਦੀ ਹੈਗੀ? ਕੋਈ ਗੱਲਬਾਤ ਤਾਂ ਰਹੂਗੀ ਦੋ ਦਿਨ, ਕੀ ਗੱਲ ਹੈ ਰਿਹਾ ਉਹਨਾਂ ਦੇ ਵਿਚਾਰੀ ਨੂੰ। ਰੋਜ਼ ਕਹਿੰਦੀ ਤੀ ਉਹ ਬਾਹਲੀ, ਉਹ ਤਾਂ ਕਰੀ ਜਾਂਦੀ ਸੀ, ਮੈਨੂੰ ਛੱਡਿਆ ਉਹਨਾਂ ਦੇ।
ਤੂੰ ਨਾ ਕੰਮ ਕਰ ਆਪਦਾ, ਜਾਂ ਪੈਸੋਂ ਨੂੰ ਨਾ ਪਾਣੀ ਪਿਆ ਦੇ, ਨੀਰਾ ਤਾਂ ਮੈਂ ਦਿੱਤਾ ਪਾ, ਤੇ ਟੋਬੇ ਤੇ ਲੈ ਜਾ ਮੈਂ ਛੱਡ ਕੇ।
ਉਹ ਮੱਝਾਂ ਤਾਂ ਛੱਡੀਆਂ ਹੀ ਜਾਣਗੀਆਂ।
ਜੇ ਤੂੰ ਹੁਣ ਆਈ ਗਿਆ ਕੰਮ ਛੱਡ ਕੇ ਖੇਤੋਂ,
ਮੈਂ ਹਰਪ੍ਰੀਤ ਨੂੰ ਪੁੱਛਦਾ, ਜੇ ਉਹਨੇ ਕਿਹਾ ਤਾਂ ਮੈਂ ਛੱਡਿਆ। ਬੇਬੇ ਐ ਨਾ ਕਰ।
ਤੂੰ ਕੰਮ ਕਰ, ਹਰਪ੍ਰੀਤ ਦੇ ਮਗਰ ਨਾ ਲੱਗਿਆ ਕਰ ਬਾਹਲਾ।
ਬੇਬੇ ਮੈਂ ਤਾਂ ਹਰਪ੍ਰੀਤ ਮਗਰ ਤਾਂ ਮੈਂ ਕੀ ਲੱਗਣਾ ਹੈਗਾ, ਮਗਰ ਤਾਂ ਮੈਂ ਤੇਰੀ ਲੱਗਣਾ। ਜੇ ਮੈਂ ਹਰਪ੍ਰੀਤ ਦੇ ਮਗਰ ਲੱਗਣਾ ਹੁੰਦਾ ਫਿਰ ਮੈਂ ਸਿੱਧਾ ਤੇਰੇ ਕੋਲੇ ਆਉਂਦਾ ਨਹੀਂ ਤੀ, ਉਧਰ ਹੀ ਵਗ ਜਾਂਦਾ, ਮੈਨੂੰ ਛੱਡ ਹੀ ਆਉਂਦਾ।
ਤੂੰ ਤਾਂ ਵਗ ਹੀ ਜਾਂਦਾ ਜੇ ਤੇਰੇ ਸਾਰੇ ਹੁੰਦਾ, ਹਰਪ੍ਰੀਤ ਨੂੰ ਛੱਡਣ ਤੇਰੇ ਸਾਰੇ ਨਹੀਂ ਹੈਗਾ।
ਚੰਗਾ ਤੂੰ ਜਾ ਕੇ ਰਾਇ ਕਰ ਲੈ ਫਿਰ ਉਹਦੇ ਨਾਲ।
ਆ ਮੈਂ ਤਾਂ ਉਹਨੂੰ ਕਹਿੰਦੀ ਆ ਵੀ ਇਹ ਤਾਂ ਕੰਮ ਛੜਾਈ ਜਾਂਦੀ ਇਹਦਾ ਵੀ ਮੈਨੂੰ ਛੱਡਣਾ, ਮੈਂ ਪੇਕੀ ਜਾਣਾ, ਮੈਂ ਨਹੀਂ ਜਾਣ ਦਿੰਦੀ ਤੈਨੂੰ ਪੇਕੀ ਪੁੱਕੀ।
ਲੈ ਕੀ ਕਰਾਂ ਹੁਣ, ਜੇ ਮੈਂ ਹਰਪ੍ਰੀਤ ਦੀ ਮੰਨਾਂ ਕਿ ਮੈਂ ਬੇਬੇ ਦੀ ਮੰਨਾਂ? ਮੈਂ ਤਾਂ ਖੇਤੋਂ ਵੀ ਆ ਗਿਆ ਸੀ।
ਆਪ ਤਾਂ ਮੁੱਗਾ, ਆਪ ਤਾਂ ਬੋਲਦਾ ਨਹੀਂ, ਨਾ ਮੈਨੂੰ ਬੋਲਣ ਦੇਵੇ ਇਹਦੇ ਮੂਹਰੇ। ਆ ਆਉਂਦੀ ਹੈ ਸ਼ੇਰ ਵਾਂਗੂ ਟੱਪਦੀ ਤੁਰੀ ਸ਼ੇਰਨੀ, ਕਿੱਥੋਂ ਪੱਲੇ ਪਈ ਆ ਮੇਰੇ, ਮੈਨੂੰ ਤਾਂ ਤਪਾ ਕੇ ਮਾਰ ਰੱਖਿਆ ਨੇ ਕੱਲੀ ਨੇ।
ਨਹੀਂ ਆਹਾਂ ਕਿਵੇਂ ਬੈਠੀ ਹੈਗੀ ਤੂੰ ਤੇ ਉਹਨੂੰ ਖਸਮ ਨੂੰ ਕੰਮ ਨਹੀਂ ਕਰਨ ਦੀ ਖੇਤ ਚ।
ਨਾ ਮੈਂ ਕੀ ਕਿਹਾ ਇਹਨੂੰ?
ਸੱਦਲੇ ਨੇ ਫੋਨ ਕਰਕੇ ਕਿਹਾ ਜਾ ਮੈਨੂੰ ਛੱਡਿਆ ਪੇਕੀ ਪੇਕੀ ਤੇਰੇ ਦਸ ਤੂਤ ਲਾਏ ਆ।
ਉਹ ਬਹਿ ਕੇ ਬੋਲ ਲਾ, ਬਹਿ ਕੇ ਸਿਰ ਤੇ ਖੜੀ ਐ ਮੇਰੇ।
ਅੱਛਾ ਬਹਿ ਕੇ ਬੋਲਾਂ ਤੇਰੇ ਸਰਾਣੇ ਹੋ ਕੇ ਸਮਾਰ ਕੇ।
ਹਾਂ ਹਾਂ, ਬੋਲ ਲਾ, ਬੋਲ ਬੋਲ, ਕੀ ਬੋਲਦੀ ਐ?
ਹਾਂ, ਮੈਂ ਤਾਂ ਐਂ ਬੋਲਦੀ ਆ, ਤੂੰ ਕੰਮ ਕਿਉਂ ਨਹੀਂ ਕਰਨੀ? ਸਾਨੂੰ ਕਿਉਂ ਭੁੱਖੇ ਮਾਰਦੀ ਐ?
ਬੇਬੇ ਮੈਂ ਕਦੋਂ ਕੰਮ ਤੋਂ ਰੋਕਿਆ? ਮੈਂ ਤਾਂ ਕੁਛ ਕਹੀ ਨਹੀਂ ਉਹਨੂੰ।
ਕਿਹਾ ਨਹੀਂ ਤੇ ਫੋਨ ਕਰਕੇ ਸੱਦਿਆ, ਉਹ ਖੜਾ ਕਹਿੰਦਾ ਹਰਪ੍ਰੀਤ ਨੂੰ ਛੱਡ ਕੇ ਆਉਣਾ ਮੈਂ।
ਨਾ। ਮੈਂ ਨਹੀਂ ਫੋਨ ਲਾਇਆ ਬੇਬੇ, ਮੈਂ ਕਦੋਂ ਲਾਇਆ ਫੋਨ?
ਤੂੰ ਸਿੱਧੀ ਹੋ ਕੇ ਨਾ ਕੰਮ ਕਰ ਲੈ ਕਰਦਾ।
ਮੈਂ ਕਹੀ ਨਹੀਂ ਉਹਨੂੰ, ਉਹ ਤਾਂ ਆਪ ਹੀ ਕਹਿੰਦਾ ਸੀ ਮੇਰੀ ਭੈਣ ਨੇ ਫੋਨ ਲਾਇਆ ਹੋਊ, ਮੇਰੀ ਭੈਣ ਆ ਰਹੀ ਹੈ ਪੇਕੀ।
ਨਹੀਂ ਮਾਂ ਤੇਰੀ ਨੀ ਉੱਥੇ, ਪਿਓ ਤੇਰਾ ਨਹੀਂ ਹੈ, ਭਰਾ ਭਰਜਾਈ ਨੇ ਤੈਨੂੰ ਕੋਈ 10 ਰੁਪਏ ਨਹੀਂ ਦਿੱਤੇ, ਤੂੰ ਲੈਣ ਕੀ ਜਾਣਾ? ਤੈਨੂੰ ਇੱਥੇ ਸਭ ਕੁਝ ਮਿਲਦਾ, ਲੀੜੇ ਤੈਨੂੰ ਮਿਲਦੇ, ਜੋੜੇ ਤੈਨੂੰ ਮਿਲਦੇ, ਚੰਗਾ ਚੋਖਾ ਤੈਨੂੰ ਖਾਣ ਨੂੰ ਮਿਲਦਾ, ਹੋਰ ਦੱਸ ਤੂੰ ਭਾਲਦੀ ਕੀ ਐ?
ਬੇਬੇ ਜੇ ਮੇਰੀ ਭੈਣ ਆਈ ਹੈ, ਜੇ ਮੈਂ 2 ਦਿਨ ਉਹਦੇ ਕੋਲ ਲਾਇਆ ਹੂੰ ਫੇਰ ਕੀ ਹੋ ਜੂ? ਜੇ ਸਾਡਾ ਮਾਂ ਪਿਓ ਨਹੀਂ, ਭੈਣਾਂ ਤਾਂ ਅਸੀਂ ਹੈਗੇ ਹੀ ਆ ਦੋਨੇ।
ਭੈਣ ਨੂੰ ਇੱਥੇ ਸੱਦ ਲੈ, ਇੱਥੇ ਮਿਲ ਜੂਗੀ।
ਹਾਂ ਇੱਥੇ?
ਹਾਂ
ਇੱਥੇ ਤੂੰ ਉਹੀ ਗੱਲ ਆ, ਰੋਟੀ ਦੀ ਬੁਰਕੀ ਤਾਂ ਤੂੰ ਮੈਨੂੰ ਨਹੀਂ ਚੱਕਣ ਦਿੰਦੀ, ਮੇਰੀ ਭੈਣ ਨੂੰ ਚੱਕਣ ਦੇ ਦੇਂਗੀ ਤੂੰ?
ਲੈ
ਮੇਰੀ ਇੰਨੀ ਕਿੱਥੇ ਹਿੰਮਤ ਆ ਵੀ ਮੈਂ ਆਪਦੀ ਭੈਣ ਸੱਦ ਲਾਂ।
ਅੱਛਾ, ਭੈਣ ਤੇਰੀ ਨੂੰ ਕਦੇ ਘਰ ਦਿੱਤੀ ਨੀ ਰੋਟੀ? 20 ਵਾਰੀ ਆਈ ਐ ਇੱਥੇ, 10-10 ਦਿਨ ਲਾ ਕੇ ਗਈ ਐ।
ਕਿੰਨੇ ਬੇਬੇ ਲਾ ਗਈ 10 ਦਿਨ ਤੇਰੇ?
ਨਹੀਂ ਬਸ ਕਰ ਜਾ, ਦੇਖ ਲੈ ਭੈਣ ਨੂੰ ਕਹਿੰਦੀ ਮੇਰੀ ਰੋਟੀ ਨਹੀਂ, ਤੈਨੂੰ ਅੱਗ ਲੱਗੀ ਐ ਨੀ ਪੇਕੀ ਜਾਣ ਦੀ।
ਆਹੋ ਬੇਬੇ ਹਰੇਕ ਕੁੜੀ ਨੂੰ ਹੁੰਦਾ ਅੱਜ ਕੱਲ ਆਦੇ ਪੇਕੀ ਜਾਣ ਦਾ, ਮੈਨੂੰ ਵੀ ਏ। ਮੇਰੀ ਭੈਣ ਆਈ ਏ 2 ਦਿਨ, 2-4 ਦਿਨ ਜਾਣ ਦੇ ਦੇ ਬੇਬੇ ਬਣ ਕੇ, ਹੱਥ ਬੰਨ ਕੇ ਬੇਨਤੀ ਹੈ ਤੇਰੇ ਮੂਹਰੇ, ਸਾਡੇ ਮਾਂ ਪਿਓ ਤਾਂ ਹੈ ਨਹੀਂਗਾ, ਭੈਣਾਂ ਭੈਣੀਆਂ ਅਸੀਂ, ਜੇ ਅਸੀਂ ਭੈਣਾਂ ਭੈਣਾਂ ਆਪ ਵਿੱਚ ਦੀ ਮਿਲਾਪ ਕਰ ਲਾਂਗੇ ਤੇਰਾ ਕੀ ਕਰਦਾ? ਤੂੰ ਐਂ ਕਰ, 2 ਦਿਨ ਕੰਮ ਵਾਲੀ ਲਾ ਦੂਗਾ, ਉਹਨੇ ਮੈਨੂੰ ਕਿਹਾ ਸੀ।
ਤੂੰ ਐ ਕਰ, ਜੇ ਤੂੰ ਪੇਕੀ ਜਾਣਾ ਪੇਕਿਆਂ ਜੋਗਰੀ ਰਹਿ ਜਾ। ਮੇਰੇ ਮੁੰਡੇ ਦਾ 25 ਕਿੱਲੇ ਜ਼ਮੀਨ ਦੇ ਹੁੰਦੇ, ਮੈਂ ਤਾਂ ਦੁਬਾਰੇ ਵਿਆਹ ਲੂੰ। ਜਾ ਵਗ ਜਾ, ਪੇਕਿਆਂ ਜੋਗਰੀ ਰਹੀ। ਉੱਠ ਜਾ, ਖੜੀ ਹੋ, ਚੱਕ ਬੈਗ, ਤੁਰਦੀ ਹੋ ਜਾ।
ਨਹੀਂ ਬੇਬੇ ਮੈਂ ਤਾਂ ਜਾਂਦੀ ਨਹੀਂ ਫਿਰ, ਮੈਂ ਤਾਂ ਕੋਈ ਨਹੀਂ ਰਹਿ ਲੂੰਗੀ, ਨਾ ਜਾਊਂ।
ਨਾ ਵਗ ਜਾ।
ਨਹੀਂ ਜਾਂਦੀ ਫਿਰ ਮੈਂ, ਜਾਂ ਕਹਿ ਦੇ ਉਹਨੂੰ ਕਿ ਖੇਤ ਵਗ ਜਾ, ਤੇ ਜਾਂਦੀ ਨਹੀਂ।
ਉਹਨਾਂ ਮੈਂ ਕਿਹਾ ਹੀ ਵੀ ਇਹਦਾ ਪਾਣੀ ਪਿਆ ਦੇ, ਪਸ਼ੂਆਂ ਦਾ ਪਾਇਆ ਮੈਂ।
ਇੱਧਰ ਹੀ ਹੈ।
ਆਹੋ, ਉਹ ਫਿਰਦਾ ਭੌਂਕਦਾ।
ਚੱਲ ਮੈਂ ਕਹਿ ਦਿੰਦੀ ਹਾਂ ਬੇਬੇ, ਮੈਂ ਕਹਿ ਦਿੰਦੀ ਤੂੰ ਖੇਤ ਵਗ ਜਾ।
ਤੂੰ ਸੱਦਿਆ ਕਿਉਂ? ਮੈਂ ਤਾਂ ਮਨਾਇਆ ਦੱਸ।
ਬੇਬੇ ਸੱਦਿਆ ਮੈਂ ਨਹੀਂ ਸੱਦਿਆ, ਮੇਰੀ ਭੈਣ ਨੇ ਫੋਨ ਕਰਿਆ ਹੈ, ਮੰਨ ਲਿਆ ਕਰ ਤੂੰ।
ਤੇਰੀ ਭੈਣ ਨੇ ਫੋਨ ਕਰਿਆ। ਜਾ ਵਗ ਜਾ, ਖੜੀ ਹੋ, ਕੰਮ ਕਰ। ਮੈਨੂੰ ਕਹਿੰਦੀ ਥਿਆ ਜੀ ਹੁਣ ਭੈਣ ਆਈ ਐ ਇਹਦੀ, ਭੈਣ ਦੱਸ ਤੇਰੀ ਜਾ ਜੋਤਰੀ ਐ। ਇਹਦੇ ਉਹੀ ਭੈਣ ਇਹਦੀ ਭੌਂਕਦੀ ਰੋਜ਼ ਤਾਂ ਆਖ ਜਾਂਦੀ ਐ ਵੀ ਤੂੰ ਇੱਥੇ ਸੱਦ ਲੈ 2 ਦਿਨ, ਤੇਰਾ ਭੈਣ ਨੂੰ ਮਿਲਣ ਨੂੰ ਜੀ ਕਰਦਾ। ਭੈਣ ਦੱਸ ਕੀ ਤੇਰੀ ਇੱਥੇ ਬਦਾਮ ਲੈ ਕੇ ਆਊਗੀ? ਤੈਨੂੰ ਸਾਰਾ ਕੁਝ ਮਿਲਦਾ ਇੱਥੇ। ਜਦ ਆਖ ਵੀ ਭਾਈ ਮੈਨੂੰ ਤਾਂ ਇੱਥੇ ਕੁਝ ਮਿਲਦਾ ਨਹੀਂ ਹੈਗਾ, ਪੇਕੀ ਜਾਣਾ ਪੇਕੀ ਜਾਣਾ। ਭਰਜਾਈ ਆ ਤੇਰੀ ਨੱਕ ਬੁੱਲ ਕੱਢਦੀ ਜਦੋਂ ਵਗ ਜਾਂਦੀ ਆ। ਉਹ ਜਵਾਕ ਮੈਨੂੰ ਦੱਸ ਦੇ, ਆਖ ਦਿੰਦੇ ਦਾਦੀ ਜਦੋਂ ਅਸੀਂ ਵਗ ਜਾਂਦੇ ਆ ਸਾਡੇ ਮਾਰਦੀ ਐ ਸਾਡੀ ਮਾਮੀ।
ਮੇਰੇ ਸਿਆਣੇ ਵਰਗੇ ਜਵਾਕ ਹੈ, ਸਾਰਾ ਕੁਝ ਮੇਰੇ ਜਵਾਕਾਂ ਨੂੰ ਮਿਲਦਾ ਘਰੇ ਇੱਥੇ। ਉੱਥੇ ਲਿਜਾ ਕੇ ਬਿਠਾ ਦੂਗੀ ਟੁੱਟੇ ਜਿਹੇ ਪੱਖੇ ਮੂਹਰੇ।
ਉਹ ਮੱਝਾਂ ਨੂੰ ਨੀਰਾ ਤਾਂ ਪਾਤਾ ਲੈ, ਕੰਮ ਨਿਬੜ ਗਿਆ। ਹਰਪ੍ਰੀਤ।
ਨਾ ਮੇਰਾ ਨਾਂ ਲੈਣ ਦੀ ਕੀ ਲੋੜ ਸੀ ਬੇਬੇ ਕੋਲੇ ਤੈਨੂੰ ਵੀ ਹਰਪ੍ਰੀਤ ਨੇ ਫੋਨ ਕਰਿਆ?
ਮੇਰੀ ਗੱਲ ਸੁਣ ਲੈ, ਕਹਿਆ ਤੂੰ ਮੈਨੂੰ ਫੋਨ ਤੂੰ ਕੀਤਾ, ਮੈਂ ਨਾਂ ਦੱਸ ਕਿਹਦਾ ਲਵਾਂ? ਕਿਸੇ ਗੁਆਂਢੀਆਂ ਦਾ ਨਾਂ ਲਵਾਂ ਮੈਂ?
ਨਾ ਮੈਨੂੰ ਤੂੰ ਸ਼ੇਰਨੀ ਦੇ ਮੂਹਰੇ ਸਿੱਟ ਕੇ ਤੁਰ ਗਿਆ, ਉਹ ਤਾਂ ਮੈਨੂੰ ਐ ਜਿਵੇਂ ਕੋਈ ਬੁਰਕੀਆਂ ਵੱਢ ਕੇ ਖਾਊਗੀ, ਐ ਆਉਂਦੀ ਸੀ ਮੇਰੇ ਕੰਨੀ।
ਨਾ ਤੈਨੂੰ ਪਹਿਲਾਂ ਨਹੀਂ ਪਤਾ ਹੈਗਾ ਵੀ ਸ਼ੇਰਨੀ ਦੇ ਮੂਹਰੇ ਗੱਲ ਕੌਣ ਕਰੂਗਾ? ਉਹ ਮੈਂ ਸਾਰੀਆਂ ਗੱਲਾਂ ਕਰਕੇ ਆਇਆ ਮੇਰੀ ਮਾਂ ਨਾਲ, ਹਜੇ ਤੂੰ ਸ਼ੇਰਨੀ ਪਰਖਦੀ ਐ ਉੱਤੋਂ।
ਫਿਰ ਤੂੰ ਐ ਕਹਿ ਨਾ ਵੀ ਉਹਦੀ ਭੈਣ ਨੇ ਕਰਿਆ ਹਰਪ੍ਰੀਤ ਦੀ ਨੇ ਫੋਨ, ਉਸੇ ਨਹੀਂ ਕਰਿਆ ਸੀ, ਮੇਰੀ ਭੈਣ ਨੇ ਆ ਰਹੀ ਹੈ, ਜੇ 5-4 ਦਿਨ ਛੱਡਿਆਂ ਦਾ ਕਿੱਡੀ ਕੁ ਗੱਲ ਸੀ।
ਉਹ ਮੈਨੂੰ ਫੋਨ ਤੇ ਦੱਸਿਆ ਤੀ ਤੂੰ, ਜਿਵੇਂ ਜਿਵੇਂ ਮੈਨੂੰ ਗੱਲਾਂ ਦੱਸ ਦਿੰਦੀ ਉਵੇਂ ਜ਼ਿਕਰ ਮੈਂ ਗੱਲਾਂ ਕਹਿ ਦਿੰਦਾ।
ਭੁੱਲ ਜਾਣਾ ਤੂੰ, ਤੇਰੀ ਯਾਦਾਸ਼ਤ ਘੱਟ ਹੈਗੀ। ਤੈਨੂੰ ਦੱਸਿਆ ਸੀ ਵੀ ਮੇਰੀ ਭੈਣ ਆ ਰਹੀ ਹੈ, ਮੈਨੂੰ ਛੱਡਿਆ।
ਉਹ ਫਿਰ ਕੀ ਗੱਲ ਐ, ਤੂੰ ਬੇਬੇ ਮੂਹਰੇ ਮਾੜੇ ਹੱਥ ਬੰਨ੍ਹ ਲੈਂਦੀ, ਹੱਥ ਤਾਂ ਬੰਨ੍ਹ ਲੈਂਦੀ, ਫੇਰ ਤਾਂ ਭੇਜ ਹੀ ਦਿੰਦੀ ਤੈਨੂੰ।
ਹਾਂ, ਤੈਨੂੰ ਪਤਾ ਮੈਨੂੰ ਕਿੰਨਾ ਪੁੱਠਾ ਬੋਲੀ ਹੈ? ਮੈਨੂੰ ਕਹਿੰਦੀ ਖਸਮ ਨੂੰ, ਕਹਿੰਦੀ ਖਸਮ ਨੂੰ ਖੇਤੋਂ ਕੋ ਸੱਦਿਆ, ਕਹਿੰਦੀ ਕੰਮ ਵੀ ਨਹੀਂ ਕਰਨ ਦਿੰਦੀ, ਐ ਬੋਲਦੀ ਹੈ ਮੈਨੂੰ।
ਕੀ ਪੁੱਠਾ ਬੋਲਿਆ?
ਫਿਰ ਤੂੰ ਕਹਿੰਦਾ ਨਾ ਕਿ ਤੂੰ ਕਿ ਬੋਲਾਂ ਤਾਂ ਮੈਂ ਕੀ ਸਵਾਹ ਬੋਲਾਂ?
ਉਹ ਮੇਰਾ ਫਿਰ ਇਸ ਗੱਲ 'ਚ ਕੀ ਕਸੂਰ ਐ? ਮੈਂ ਤੇਰੇ ਕਹੇ ਤੋਂ ਕੰਮ ਵੀ ਛੱਡਤਾ।
ਹਾਂ, ਉਹੀ ਗੱਲ ਆ ਨਾ, ਕੋਈ ਮੇਰਾ ਮਾਂ ਪਿਓ ਹੁੰਦਾ ਮੈਨੂੰ ਆ ਕੇ ਲੈ ਜਾਂਦਾ, ਮੈਂ ਕਿਉਂ ਕਹੂੰਦੀ ਸੀ ਉੱਥੋਂ?
ਚੱਲ ਫਿਰ ਹੁਣ ਹੋ ਜਾ ਤਿਆਰ, ਫਿਰ ਛੱਡਿਆ ਹੋਣਾ।
ਹੁਣ ਐ ਕਹਿੰਦੀ ਐ, ਕਹਿੰਦੀ ਐ ਕਿ ਮੇਰੇ ਪੋਤੇ ਪੋਤੀਆਂ ਨੂੰ ਲਿਜਾ ਕੇ ਟੁੱਟੇ ਜਿਹੇ ਪੱਖੇ ਮੂਹਰੇ ਬਹਾ ਲਾਨੀ ਐ ਕਿ ਉੱਥੇ ਤੂੰ ਕੀ ਐ ਕਿ ਮੇਰੇ ਪੋਤੇ ਪੋਤੀਆਂ ਨੂੰ ਏਸੀ 'ਚ ਬਿਠਾਉਣੀ ਐ। ਏਸੀ 'ਚ ਬਹਿੰਦੇ ਕਿਉਂ ਨਹੀਂ? ਹੁਣ ਏਸੀ 'ਚ ਹੀ ਪੈਂਦੇ ਆ ਜਵਾਕ ਤਾਂ।
ਉਹ ਫਿਰ ਮੇਰਾ ਇਸ ਗੱਲ 'ਚ ਕੀ ਕਸੂਰ ਐ?
ਫੇਰ
ਤੁਹਾਡਾ ਸੱਸ ਨੂੰਹਾਂ ਦਾ ਆਪ 'ਚ ਤੁਸੀਂ ਕੋਈ ਫੈਸਲਾ ਤਾਂ ਕਰਦੀਆਂ ਨਹੀਂ ਹੈਗੀਆਂ।
ਹੂੰ
ਉਹ ਮੈਨੂੰ ਨਾ ਵਿਚਾਲੇ ਤੁਸੀਂ ਐਵੇਂ ਪੀਸੀ ਜਾਂਦੀ ਹੋ ਬਗੈਰ ਗੱਲ ਤੋਂ।
ਦੇਖ, ਜੇ ਮੇਰੇ ਮਾਂ ਹੋਵੇ ਨਾ, ਮਾਂ ਆ ਕੇ ਭੱਜ ਕੇ ਆਪਦੀ ਧੀ ਨੂੰ ਲੈ ਜੇ, 4 ਦਿਨ ਇਹ ਤੋਂ ਸ਼ੇਰਨੀ ਤੋਂ ਮੇਰਾ ਖਹਿੜਾ ਛਡਾ ਦੇ।
ਉਹ ਤੇਰੀਆਂ ਆਹੀ ਗੱਲਾਂ ਤਾਂ ਮੈਨੂੰ ਮਾਰੀ ਜਾਂਦੀਆਂ ਨੇ, ਜਦੋਂ ਤੂੰ ਮੇਰੇ ਕੋਲ ਇੰਨੀਆਂ ਇੰਨੀਆਂ ਫਰਿਆਦਾਂ ਜਿਹੀਆਂ ਲੈ ਕੇ ਆ ਜਾਂਦੀ ਐ, ਇੰਨੀਆਂ ਇੰਨੀਆਂ ਗੱਲਾਂ ਕਰਨ ਲੱਗ ਨੇ, ਉਹ ਮੇਰਾ ਤਾਂ ਮਨ ਮੋਮ ਵਾਂਗੂ ਢਲ ਜਾਂਦਾ।
ਹਾਂ ਹੂੰ
ਆ ਬੇਬੇ ਦਾ ਕੌਣ ਢਾਲੇ, ਇਹਨੂੰ ਕੌਣ ਸਮਝਾਵੇ?
ਇਹਦਾ ਤਾਂ ਉੱਥੇ ਹੀ ਜਾ ਕੇ ਢਲੂਗਾ ਸਿਵਿਆਂ ਚ, ਇਹਦਾ ਨਹੀਂ ਢਲਦਾ ਮਨ, ਇਹ ਤਾਂ ਐਂ ਰਹੂਗੀ ਪੱਥਰ ਦੀ ਪੱਥਰ।
ਉਹ ਮੇਰੀ ਮਾਂ ਤਾਂ ਮਰ ਜੂਗੀ, ਤੂੰ ਵੀ ਮੂੰਹ ਸੰਭਾਲ ਕੇ ਗੱਲ ਬੋਲਿਆ ਕਰ, ਤੈਨੂੰ ਕੁਛ ਮਿਲ ਜੂਗਾ ਜੇ ਮੇਰੀ ਮਾਂ ਮਰ ਜੂ।
ਹਾਂ, ਮਿਲਦਾ ਮੈਨੂੰ ਕੁਛ ਨਹੀਂ, ਮੈਂ ਨਹੀਂ ਕਹਿੰਦੀ ਵੀ ਤੇਰੀ ਮਾਂ ਮਰ ਜੇ, ਮੈਂ ਤਾਂ ਕਹਿੰਦੀ ਆ ਵੀ ਵੱਡਾ ਬੰਦਾ ਘਰ 'ਚ ਜ਼ਰੂਰੀ ਹੈ, ਬੇਬੇ ਬੈਠੀ ਰਹੇ, ਪਰ ਮੇਰੇ ਨਾਲ ਧੱਕਾ ਨਾ ਕਰੇ ਨਾ ਬੇਬੇ ਜਿਹੜਾ ਕਰਦੀ ਹੈ।
ਉਹ ਚੱਲ ਫਿਰ ਐਂ ਕਰ, ਹੁਣ ਆਪਾਂ ਧੱਕਾ ਦੋਨੇ ਕਰ ਲੈਨੇ ਆ, ਮੈਂ ਤੈਨੂੰ ਛੱਡ ਹੀ ਆਉਣਾ, ਬੇਬੇ ਤੈਨੂੰ ਕੋਈ ਤੇਰੀ ਦਾ ਬਾਂਹ ਤਾਂ ਨਹੀਂ ਫੜ ਲੂ?
ਹਾਂ, ਬਾਂਹ ਨਹੀਂ ਫੜ ਲੂ ਬੇਬੇ, ਤੈਨੂੰ ਪਤਾ ਕੀ ਕਹਿ ਕੇ ਹਟੀ ਹੈ ਮੈਨੂੰ ਬੇਬੇ? ਕਹਿੰਦੀ ਵਗ ਜਾ ਛੁੱਟੀਆਂ 'ਚ, ਮੁੜ ਕੇ ਸਾਡੇ ਘਰੇ ਨਾ ਆਈ, ਆਦੇ ਮੁੰਡੇ ਦਾ ਦੂਜਾ ਵਿਆਹ ਕਰ ਲੂੰਗੀ ਕਹਿੰਦੀ ਮੈਂ।
ਬੇਬੇ ਨੇ ਕਿਹਾ ਤੀ?
ਹਾਂ,
ਉਹ ਬੇਬੇ ਤਾਂ ਐਂ ਵੀ ਕਹਿੰਦੀ ਤੀ ਕਿ ਤੂੰ ਤਾਂ ਭਾਈ ਆਪਦੀ ਰੰਨ ਦਾ ਗੁਲਾਮ ਹੋ ਰਿਹਾ ਹੈ, ਭਾਂਡੇ ਮਾਂਜਦਾ ਹੈ, ਲੋਕਾਂ ਨੂੰ ਗਲੀ 'ਚ ਖੜੀ ਦੱਸਦੀ ਤੀ। ਦੱਸ ਹੁਣ ਫਿਰ ਮੈਂ ਕੀ ਕਰਾਂ, ਮੈਨੂੰ ਤਾਂ ਭਾਂਡੇ ਵੀ ਮਾਂਜਣੇ ਪੈਂਦੇ ਨੇ ਜਦੋਂ ਤੁਹਾਡਾ ਦੋਨਾਂ ਦਾ ਸੱਸ ਨੂੰ ਉਹਦਾ ਕਲੇਸ਼ ਹੋ ਜਾਂਦਾ ਹੈ। ਮੈਂ ਦੱਸ ਫਿਰ ਕਿੱਧਰ ਨੂੰ ਜਾਵਾਂ ਹੁਣ? ਨਾਲੇ ਮੈਂ ਭਾਂਡੇ ਮਾਂਜਦਾ, ਨਾਲੇ ਮੈਂ ਤੋਂ ਬੋਲ ਬੋਲ ਕਹਣ।
ਮੈਂ ਤਾਂ ਨਹੀਂ ਕਿਹਾ ਤੈਨੂੰ ਕਦੇ ਕੰਮ ਕਰਨ ਨੂੰ, ਉਹ ਤਾਂ ਹੁਣ ਜਦੋਂ ਬੇਬੇ ਮੈਨੂੰ ਅੰਦਰ ਬਾਹਰ ਡਾ ਦਿੰਦੀ ਐ,
ਉਹ ਜਦੋਂ ਤੁਹਾਡੀ ਲੜਾਈ ਹੁੰਦੀ ਹੈ ਫਿਰ ਦੱਸ ਮੈਂ ਕੀ ਕਰਾਂ, ਤੁਹਾਡੇ ਭਾਂਡੇ ਕੌਣ ਮਾਂਜੂਗਾ ਹੋਰ?
ਫਿਰ ਮੈਂ ਕੀ ਕਰਾਂ? ਬੇਬੇ ਨੇ 20 ਵਾਰੀ ਮੈਨੂੰ ਕਮਰੇ 'ਚ ਡਾਇਆ ਅੰਦਰ ਲੜ ਕੇ ਮੇਰੇ ਨਾਲ।
ਉਹ ਫਿਰ ਐਂ ਕਰਦੇ ਆ, ਬੇਬੇ ਨੂੰ ਐਂ ਕਹਿ ਦੇਣਾ ਮੈਂ ਵੀ ਕੋਈ ਕੰਮ ਵਾਲੀ ਰੱਖ ਲੈਨੇ ਆ, ਬੇਬੇ ਔਖੀ ਹੁੰਦੀ ਆ ਕੰਮ 'ਚ, ਤੈਨੂੰ ਮੈਂ ਛੱਡਿਆ ਨਾ ਤੇਰੇ ਪੇਕੇ।
ਹਾਂ ਹੂੰ ਮੈਂ ਤਾਂ ਆਖਿਆ ਸੀ ਬੇਬੇ ਨੂੰ ਮੈਂ 4 ਦਿਨ ਕੰਮ ਵਾਲੀ ਲਾ ਲੈਂਦੇ ਆ, ਕਹਿੰਦੀ ਕੰਮ ਵਾਲੀ ਨਹੀਂ ਲਾਉਂਦੀ, ਵਿਆਹ ਕਰੂੰਗੀ ਮੁੰਡੇ ਦਾ ਵਿਆਹ।
ਐਂ ਬੋਲਦੀ ਐ ਮੈਨੂੰ, ਪੁੱਛ ਕੇ ਦੇਖ ਲੈ ਫਿਰ।
ਉਹ ਰਹਿਣ ਦੇ, ਰਹਿਣ ਦੇ ਤੂੰ, ਐਵੇਂ ਨਾ ਇੰਨੀਆਂ ਜਿਹੀਆਂ ਗੱਲਾਂ ਕਰਿਆ ਕਰ।
ਤੂੰ ਐਂ ਕਰ, ਬੇਬੇ ਨੂੰ ਪੁੱਛ ਲੈ ਜੇ ਤੈਨੂੰ ਯਕੀਨ ਨਹੀਂ ਆਉਂਦਾ ਨਾ।
ਮੇਰੀ ਮਾਂ ਨਹੀਂ ਇਹ ਗੱਲਾਂ ਕਹਿੰਦੀ, ਤੂੰ ਗੱਲਾਂ ਨਾ ਕੋਲੋਂ ਬਣਾਉਣੀਆਂ ਕੁਛ ਗੱਲਾਂ।
ਮੈਂ ਕੋਲੋਂ ਕੋਈ ਗੱਲ ਨਹੀਂ ਬਣਾਉਣੀ ਨਾ, ਮੈਂ ਕੋਲੋਂ ਗੱਲਾਂ ਬਣਾ ਕੇ ਜੇ ਤੈਨੂੰ ਕਹੂੰਗੀ ਤਾਂ ਮੈਨੂੰ ਉਹੀ ਗੱਲ ਮੇਰਾ ਬੁਰਾ ਹਾਲ ਨਹੀਂ ਕਰ ਦੂਗੀ। ਪੁੱਛ ਕੇ ਦੇਖ ਬੇਬੇ ਨੂੰ, ਇਹ ਗੱਲ ਕਹੀ ਹੈ ਕਿ ਨਾ।
ਪੁੱਛਦਾ ਪੁੱਛਦਾ ਮੈਂ ਹੁਣੀ ਪੁੱਛਦਾ ਜਾ ਕੇ।
ਪੁੱਛ ਲੈ।
ਉਹੀ ਵਧਾ ਚੜਾ ਕੇ ਗੱਲਾਂ ਕਹੀ ਜਾਂਦੀ ਐ ਕਿ ਐਂ ਕਿਹਾ ਐਂ ਕਿਹਾ।
ਜਾ ਨਾ ਫਿਰ ਕੋਲੇ ਜਾਣਾ, ਸ਼ੇਰਨੀ ਦੇ ਪਾ, ਸ਼ੇਰਨੀ ਦੇ ਜਿਵੇਂ ਕਹਿੰਦੇ ਹੁੰਦੇ ਆ, ਗਲਾ ਮੂੰਹ 'ਚ ਹੱਥ ਪਾ।
ਉਹ ਵਗ ਜਾ ਨਾ। ਦੇਖ ਮੇਰੀ ਮਾਂ ਨੂੰ ਸ਼ੇਰ ਨਹੀਂ ਕਹਿੰਦੀ ਐ ਹਜੇ, ਉਹ ਮੇਰੀ ਮਾਂ ਐ, ਮੈਨੂੰ ਕੁਛ ਨਹੀਂ ਕਹਿੰਦੀ ਉਹ।
ਹਾਂ।
ਕੰਨ ਭਰਦੀ ਫਿਰਦੀ ਆ ਉਹਦੇ ਪਤੰਦਰ ਦੇ ਕੰਨ। ਆਹ ਦੇਖ ਮੁੱਕ ਜਾ ਉਹਦੇ ਮਗਰ ਲੱਗ ਰਿਹਾ, ਕਿੱਥੋਂ ਬੇਮੱਤਾ ਜੰਮਿਆ ਇਹ।
ਬੇਬੇ।
ਹਾਂ।
ਤੂੰ ਕਿਉਂ ਇੰਨੀਆਂ ਇੰਨੀਆਂ ਗੱਲਾਂ ਬੋਲਦੀ ਹੁੰਦੀ ਐ? ਮਾੜਾ ਮੋਟਾ ਦਿਮਾਗ ਤੋਂ ਕੰਮ ਲੈ ਲਿਆ ਕਰ। ਕਿੰਨਾ ਪੁੱਠਾ ਸਿੱਧਾ ਬੋਲਦੀ ਐ ਤੂੰ। ਹੁਣ ਮੇਰੇ ਦੂਜੇ ਵਿਆਹ ਕਰਾਈ ਕਿਤੇ ਤੂੰ?
ਕਰਨਾ ਹੀ ਪਊਗਾ।
ਕਿਉਂ ਕਰਨਾ ਪਊ? ਮੈਂ ਨਹੀਂ ਵਿਆਹ ਵੀ ਕਰਾਉਂਦਾ ਦੂਜਾ।
ਕਰਾਉਂਦਾ ਕਿਵੇਂ ਨਹੀਂ?
ਮੈਂ ਹਰਪ੍ਰੀਤ ਨੂੰ ਛੱਡ ਨਹੀਂ ਸਕਦਾਗਾ।
ਛੱਡ ਨਹੀਂ ਸਕਦਾ ਹੈ?
ਆਹੋ।
ਬੇਮੱਤਾ ਨਾ ਹੋਵੇ।
ਕਿ ਮੈਂ ਵੀ ਬੇਮਤਾਂਗਾ?
ਉਹ ਪੂਰੀ ਤਾਂ ਉਹ ਬੁੜੀ ਵੀ ਨਹੀਂ ਜਿਹਦੇ ਤੂੰ ਮਗਰ ਲੱਗਿਆ ਫਿਰਦਾ ਹੈ।
ਉਦੋਂ ਤੂੰ ਹੀ ਦੇਖ ਕੇ ਆਈ ਤੀ।
ਮੈਂ ਤਾਂ ਦੇਖ ਕੇ ਨਹੀਂ ਆਈ, ਤੂੰ ਦੇਖ ਕੇ ਆਇਆ ਸੀ, ਤੂੰ ਕਹ ਸੋਹਣੀ ਐ।
ਤਾਂ ਫਿਰ ਸੋਹਣੀ ਤੀ ਬੈਠੀ ਤੀ, ਮੈਨੂੰ ਕੀ ਪਤਾ ਸੀ ਮੋਟੀਆਂ ਮੋਟੀਆਂ ਅੱਖਾਂ ਤੀ, ਮੈਨੂੰ ਕੀ ਪਤਾ ਵੀ ਇਹ ਮਤਰੀ ਜੇ ਛੋਟੀ ਜਿਹੀ ਇਹ।
ਨਾ ਉਹ ਤਾਂ ਲੱਤਾਂ ਨਹੀਂ ਸੀਗਾ ਮੈਂ ਗਿੜ ਗਿੜ ਦੀਆਂ ਲੱਤਾਂ ਬੈਠੀ ਦੀਆਂ।
ਨਾ ਜੇ ਮੈਨੂੰ ਐਂ ਕਹਿੰਦੀ ਵੀ ਤੂੰ ਕਿਹੜਾ ਬੜਾ ਲੰਮਾ ਹੈ, ਫੇਰ।
ਨਾ ਅੱਛਾ ਤੂੰ ਛੋਟਾ ਹੈ।
ਹੋਰ ਹੁਣ ਮੈਂ ਛੋਟਾ ਹੀ ਆ।
ਤੇਰਾ ਕੱਦ ਤਾਂ 6 ਫੁੱਟ ਹੈ।
ਆ ਬੈਠੀ ਰਹਿ ਬੇਬੇ, ਤੂੰ ਤਾਂ ਐਵੇਂ ਆਪਦੀ ਬਗਾਨੀ ਧੀ ਨੂੰ ਨਿੰਦਣਾ, ਤੂੰ ਤਾਂ ਉਸ ਨੂੰ ਨਿੰਦੀ ਜਾਂਦੀ ਹਰਪ੍ਰੀਤ ਨੂੰ। ਮੇਰੀ ਗੱਲ ਸੁਣ ਲੈ, ਕਿੰਨਾ ਮਰਜ਼ੀ ਜ਼ੋਰ ਲਾ ਲੈ, ਮੈਂ ਤੈਨੂੰ ਆਪਦੇ ਨਾ ਪੇਕੀਆਂ 'ਚ ਛੱਡ ਕੇ ਆਉਂ ਹਰਪ੍ਰੀਤ ਨੂੰ। ਉਹਨੂੰ ਅੱਜ ਛੱਡ ਕੇ ਆਉਣਾ ਹੀ ਆਉਣਾ ਲਾਜ਼ਮੀ। ਮੈਂ ਖੇਤੋਂ ਅੱਜ ਆਇਆ ਆਪਦਾ ਕੰਮ ਛੱਡ ਕੇ।
ਆ ਦੀਨੀ ਡਾਂਗ, ਦੀਨੀ ਡਾਂਗ।
ਕਿ ਫਿਰ ਮੈਂ ਦੇਖਣ ਨੂੰ ਕੀ ਦਿਸੀ ਜਾਂਦੀ ਹੈ ਮੈਨੂੰ?
ਜਾਂ ਤੂੰ ਐਂ ਕਰ, ਰਾਹ ਪੈ ਕੇ ਦਿਖਾ ਮੈਨੂੰ।
ਰਾਹ ਹੀ ਪਊਂਗਾ।
ਹਾਂ।
ਤੂੰ ਹਟਾ ਕੇ ਦਿਖਾਈ, ਤੂੰ ਐਂ ਕਰ।
ਤੂੰ ਤਾਂ ਕਹਿੰਦਾ ਮੈਂ ਛੱਡ ਕੇ ਆਊਂ ਤੂੰ।
ਤੂੰ ਐਂ ਕਰੀ, ਮੈਨੂੰ ਕਾਰ ਨਾ ਕੱਢਣ ਦੀ, ਨਹੀਂ ਕੱਢਣ ਦੀ, ਮੈਂ ਬੱਸ ਤੇ ਛੱਡਿਆ ਆਉਣਾ।
ਹਾਂ, ਬੱਸ ਤੇ ਛੱਡਿਆ ਨਾ, ਬਿਨਾਂ ਕਿਰਾਏ ਤੋਂ ਤਾਂ ਤੂੰ ਜਾ ਵੀ ਨਹੀਂ ਸਕਦਾ।
ਕਿਰਾਇਆ ਵੀ ਹੈਗਾ ਮੇਰੇ ਕੋਲੇ।
ਕਿੱਥੋਂ ਲਿਆ?
ਇੰਨੇ ਕੁ ਰੁਪਈਏ ਤਾਂ ਮੇਰੇ ਕੋਲੇ ਕਿਰਾਏ ਜੋਗੇ ਤਾਂ ਹੁੰਦੇ ਹੀ ਨੇ।
ਗੋਜੀਆਂ ਲੱਗਦਾ ਹੋਵੇਗਾ। ਦੇਖਾਂ ਉਹ ਫੜਾ ਬਟੂਆ ਮੇਰੇ ਪਿਓ ਦੇ ਸਾਲਿਆ। ਇਹ ਲੈਤਾ ਕਿੱਥੋਂ ਤੂੰ ਬਟੂਆ? ਤੈਨੂੰ ਹਾਂ ਨਹੀਂ ਫੜਾਇਆ ਹੈਗਾ ਵੀ ਤੂੰ ਗੋਜੀਆਂ ਕਰ ਲਿਆ ਕਰੀ। ਉਹਦੇ ਫੜਾ ਬਟੂਆ ਮੈਨੂੰ, ਫੜਾ।
ਬੇਬੇ ਸਿਆਣੀ ਬਣ ਜਾ ਤੂੰ, ਛੱਡਿਆ ਹੁਣ ਤੇ ਕਿਉਂ ਕਰਦੀ ਹੈਗੀ?
ਤੂੰ ਮੈਨੂੰ ਬਟੂਆ ਫੜਾ ਦੇ।
ਬਟੂਆ ਨਹੀਂ ਮੈਂ ਫੜਾਉਂਦਾਗਾ, ਮੈਂ ਤਾਂ ਜਿਹਨੂੰ ਛੱਡ ਕੇ ਆਉਂ ਹਰਪ੍ਰੀਤ ਨੂੰ ਲਾਜ਼ਮੀ।
ਮੈਂ ਜਾਣ ਨਹੀਂ ਦਿੰਦੀ ਤੈਨੂੰ। ਜਾ ਭਾਂਡੇ ਮਾਂਜ, ਮਾਂਜਣ ਵਾਲੇ ਪਏ ਨੇ, ਜਾ ਮਾਂਜ ਲੈ ਭਾਂਡੇ, ਜਾ।
ਕਿਉਂ ਨਹੀਂ ਜਾਣ ਦਿੰਦੀ? ਬੇਬੇ ਮੇਰੀ ਗੱਲ ਸੁਣ ਲੈ, ਮੈਂ ਤੇਰੇ ਭਾਂਡੇ ਤਾਂ ਮਾਂਜ ਦੂੰਗਾ।
ਹਾਂ।
ਗੱਲ ਕਰ, ਮੈਂ ਉਹਨੂੰ ਹਰਪ੍ਰੀਤ ਨੂੰ ਛੱਡ ਕੇ ਆਊਂ ਉਹਦੇ ਪੇਕੇ।
ਤੇਰੇ ਸਿਰ 'ਚ ਕੀ ਪਤਾ ਨੇ ਘੋਲ ਕੇ?
ਘੋਲ ਕੇ ਪਾਉਣ ਨੂੰ ਮੇਰੀ ਗੱਲ ਸੁਣ ਲੈ, ਉਹ ਵਿਚਾਰੀ ਆਦੀ ਪੇਕੀ ਜਾਂਦੀ ਹੈ ਕਿੰਨੇ ਚਿਰ ਤੋਂ।
ਹਾਂ।
ਕੀ ਗੱਲ ਹੈ ਜੇ ਤੂੰ ਕਿਹੜਾ ਉਹਦੇ ਪੇਕੇ, ਤੂੰ ਨੀ ਮੇਰੇ ਨਾਨਕੀ ਜਾਂਦੀ?
ਮੈਂ ਤਾਂ ਜਾਂਦੀ ਨਹੀਂ ਸੀ, ਮੈਂ ਤਾਂ ਬੁੜੀ ਬਾਹਰ ਨਹੀਂ ਟੱਪਣ ਦਿੰਦੀ ਸੀ, ਮੈਂ ਤੈਨੂੰ ਦੱਸਾਂ।
ਅੱਛਾ, ਉਹ ਤੂੰ ਹੁਣ ਬਦਲੇ ਲੈਣੀ ਹੈ, ਹੈਂ?
ਹਾਂ।
ਉਹ ਪੁਰਾਣੇ ਜ਼ਮਾਨੇ ਦੀਆਂ ਗੱਲਾਂ ਸੀ ਬੇਬੇ, ਉਹਨਾਂ ਨੂੰ ਤੂੰ ਛੱਡ ਦਿਆ ਕਰ ਹੁਣ।
ਹੁਣ ਦੇ ਜ਼ਮਾਨੇ ਦੀਆਂ ਗੱਲਾਂ ਕਰਿਆ ਕਰ। ਹੁਣ ਤਾਂ ਨਾ ਕਿਸੇ ਦੀ ਨੂੰਹ ਕਿਸੇ ਨੂੰ ਪੁੱਛ ਕੇ ਵੀ ਨਹੀਂ ਆਉਂਦੀ ਆਪਦੀ ਸੱਸ ਨੂੰ, ਉਹ ਤਾਂ ਫਿਰ ਵੀ ਕਿੰਨੀ ਚੰਗੀ ਹੈ, ਤੈਨੂੰ ਪੁੱਛ ਕੇ ਜਾਂਦੀ ਹੈ।
ਮੈਂ ਤਾਂ ਤੇਰੇ ਤੇਰੇ ਨੀ ਸੁਣੇ ਜਾਂਦੇ, ਮੈਂ ਤਾਂ ਕੰਮ ਕਰਦੀ ਆਂ, ਤੂੰ ਜਾ।
ਪੁਰਾਣੇ ਜ਼ਮਾਨੇ ਦੀਆਂ ਬੇਬੇ ਤੂੰ ਤਾਂ, ਤੇਰੇ ਨਾਲ ਬਾਹ ਪੈ ਗਿਆ, ਤੇਰੇ ਨਾਲ ਤਾਂ ਇਹੀ ਕੱਟਣਾ ਅੱਬੂ ਸਾਨੂੰ।
ਆਹੋ, ਤੈਨੂੰ ਪਾਲ ਪਲੋਸ ਕੇ ਜੰਮ ਕੇ ਐਡਾ ਕਰਤਾ, ਤੈਨੂੰ ਤਾਂ ਆਪੇ ਬਾਹ ਪੈ ਗਿਆ ਲੱਗਦਾ।
ਹਾਂ, ਲੈ ਮੈਂ ਹਰਪ੍ਰੀਤ ਨੂੰ ਛੱਡ ਕੇ ਆਊਂ, ਤੂੰ ਜ਼ੋਰ ਲਾ ਲੈ। ਹਰਪ੍ਰੀਤ ਆ ਜਾ, ਤੈਨੂੰ ਛੱਡ ਕੇ ਆਵਾਂ।
ਜਾ ਲਿਆ ਲਿਆ ਹਰਪ੍ਰੀਤ ਨੇ ਦੋਨਾਂ ਦੇ ਮੈਂ ਹੱਕ ਨਹੀਂ ਡੰਡਾ ਤੁਹਾਡੇ।
ਹਰਪ੍ਰੀਤ ਕਿੱਥੇ ਐ ਤੂੰ?
ਲਿਆ ਲਿਆ
ਆ ਜਾ ਹਰਪ੍ਰੀਤ, ਆ ਜਾ, ਤੈਨੂੰ ਛੱਡ ਕੇ ਆਵਾਂ ਮੈਂ।
ਲਿਆ ਲਿਆ ਹਰਪ੍ਰੀਤ ਨੂੰ ਸਾਡੇ ਕੱਢ ਕੱਢ ਅੰਦਰੋਂ, ਕੱਢ ਅੰਦਰ ਬਾਹਰ।
ਉਹ ਆਉਂਦੀ ਐ, ਆ ਜਾ ਆ ਜਾ, ਡਰਨਾ ਬੇਬੇ ਤੋਂ, ਬੇਬੇ ਕੁਛ ਨਹੀਂ ਕਰ ਸਕਦੀ ਗੀ। ਲੈ ਤਾਂ ਤਿਆਰੀ ਬੈਠੀ ਦੀ। ਆਏ ਤੈਨੂੰ ਛੱਡ ਕੇ ਆਵਾਂ ਤੇਰੀ ਪੇਕੀ।
ਨਾ ਤੂੰ ਨਾ ਕਿਹਨੇ ਆਖਿਆ ਤੈਨੂੰ ਅੰਦਰੋਂ ਚਾ ਬੈਗ ਚੱਕ ਕੇ ਤੁਰੀ ਆਉਣੀ ਹੈ?
ਬੇਬੇ ਬੋਲ ਮਾਰਿਆ ਹੁੰਦਾ, ਬੋਲ ਮਾਰਿਆ ਨੀ।
ਮੈਂ ਕਿਹਾ ਤੀ
ਇਹ ਤਾਂ ਮੱਲੋ ਮੱਲੀ ਛੱਡਣ ਜਾਂਦੇ ਤੈਨੂੰ। ਤੂੰ ਸੋਚ ਨਾ ਹੁਣ ਚਿੱਤ ਨੂੰ ਵੀ ਕਿਹਦੇ ਮਗਰ ਲੱਗ ਕੇ ਜਾਣਾ ਤੈਂ।
ਪੂਰੇ ਫੜਾ ਬੈ।
ਮੈਂ ਬੱਸ ਤੇ ਲੈ ਕੇ ਜਾਊ, ਬੱਸ ਤੇ ਲਿਜਾਊ ਨਾ, ਇਹਦਾ ਕੋਈ ਭਾੜਾ ਨਾ ਕਿਰਾਇਆ।
ਉਹ ਆ ਜਾ, ਡਰਦੀ ਕਿਉਂ ਐ ਤੂੰ? ਡਰਦੀ ਕਿਉਂ? ਆ ਜਾ ਆ ਜਾ। ਹੈਗਾ ਹੈਗਾ ਮੇਰੇ ਕੋਲ ਆ ਸੀ ਪੈਸੇ।
ਨਾ ਨਾ, ਮੈਂ ਨਹੀਂ ਜਾਂਦੀ ਬੇਬੇ, ਤੇਰਾ ਦੂਜਾ ਵਿਆਹ ਕਰ ਦੂਗੀ ਮੇਰੇ ਗਈ ਮਗਰੋਂ।
ਕਿਉਂ
ਹਾਂ ਦੇਖ ਲੈ, ਜਮਾ
ਬੇਬੇ ਤੂੰ ਕਿਉਂ ਡਰਾਈ ਜਾਨੀ ਇਹਨੂੰ? ਮੈਂ ਨਹੀਂ ਵਿਆਹ ਕਰਾਉਂਦਾ ਵਿਆਹ।
ਬੇਬੇ ਮੈਂ ਤਾਂ ਤੇਰੇ ਨਾਲ ਆ ਬੇਬੇ, ਮੈਂ ਨਹੀਂ ਜਾਂਦੀ,
ਕਰੂੰਗੀ ਜੇ ਬਾਗੀ।
ਉਹ ਕਿਉਂ ਡਰਦੀ ਐ ਤੂੰ?
ਚੱਲ ਵੇ, ਇਹਨੂੰ ਆਇਆ ਨਹੀਂ, ਇਹਨੂੰ ਆਇਆ ਵੀ ਇਹ ਬਾਗ ਜੇ ਦਾ ਮੈਂ ਵਿਆਹ ਕਰਾ ਲੂੰਗਾ।
ਮੈਂ ਨਹੀਂ ਜਾਂਦੀ। ਹਾਂ,
ਮੈਂ ਨਹੀਂ ਵਿਆਹ ਕਰਾਉਂਦਾ, ਤੂੰ ਇਹਦੇ ਮਗਰ ਕੋ ਲੱਗਦੀ ਐ ਬੇਬੇ ਤੂੰ?
ਕਹਿੰਦਾ ਮੈਂ ਤੈ ਬੇਬੇ ਤੇ ਛੋਟੀਆਂ ਛੋਟੀਆਂ ਲੱਤਾਂ ਕਹਿੰਦਾ ਗਿੱਠ ਗਿੱਠ ਦੀਆਂ।
ਮੈਨੂੰ ਪਤਾ ਹੈ, ਮੈਨੂੰ ਪਤਾ ਤੈਨੂੰ ਐ ਵੀ ਇਹਦਾ ਕੱਦ ਛੋਟਾ ਹੈ, ਵੀ ਮੈਂ ਹੋਰ ਪਤਲੂ ਜੀ ਕੁੜੀ ਲਿਆ।
ਹਾਂ ਚੱਲ ਬੇਬੇ, ਮੇਰੇ ਤਾਂ ਇਹ ਸੋਹਣਾ ਨੂੰਹ ਗਰੀਬਣੀ, ਮੈਂ ਤੈਨੂੰ ਹਾਰ ਵਿਆਹ ਦੀ ਅੰਬੜਾ।
ਬੇਬੇ ਮੈਂ ਤਾਂ ਜਾਣਾ ਨਹੀਂ ਪੇਕੀ ਮੈਂ ਤਾਂ।
ਜਾਈ ਨਾ ਪੁੱਤ, ਤੂੰ ਸਿਆਣੀ ਆ, ਚੱਲ ਘਰੇ।
ਹਾਂ ਚੱਲ ਬੇਬੇ, ਮੈਂ ਬੈਗ ਧਰਿਆ ਮੈਂ ਤੇਰਾ
ਇਹਦਾ ਹੈਗਾ ਕਮਰਾ ਮੁੱਗਾ ਇਹਦਾ ਬੈਗ ਤੇ ਇਹਦੇ ਮਗਰ ਨਾ ਲੱਗਾ, ਇਹਨੇ ਆਪਦੇ ਰਾਤ ਚ ਲੱਤ ਮਾਰਨੀ ਆ।
ਹੋ ਬੈਗ ਬੇਬੇ।
ਚੱਲ ਜਾ ਭੱਜ ਜਾ। ਹਾਂ
ਬੇਬੇ ਇਹਦਾ ਕਿਤੇ ਸੱਚੀ ਇਰਾਦਾ ਤਾਂ ਨਹੀਂ ਵਿਆਹ ਕਰਾਉਣ ਦਾ?
ਤੇ ਹੋਰ ਹੁਣ ਇਹ ਬਾਹਰ ਕਹਿ ਦਿੰਦੇ ਇਹਨੂੰ ਲੋਕ ਵੀ ਤੇਰੀ ਬਹੂ ਨਿੱਕੀ ਜਿਹੀ, ਤੈਨੂੰ ਇੰਨੀ ਜ਼ਮੀਨ ਆਉਂਦੀ ਹੈਗੀ ਤੇ ਵੀ ਤੂੰ ਹੋਰ ਵਿਆਹ ਕਰਾ ਲੈ ਨਾ।
ਬੇਬੇ ਮੈਂ ਨਹੀਂ ਜਾਂਦੀ।
ਜਾਈ ਨਾ, ਮੈਂ ਸੁਣਦੀ ਆ ਲੋਕਾਂ ਦੀਆਂ ਗੱਲਾਂ। ਆ ਲੈ ਲੈ, ਵਗ ਜਾ, ਲੈ ਜਾ ਬਹੂ ਨੂੰ ਛੱਡਿਆ।
ਬੇਬੇ ਤੂੰ ਕਿਵੇਂ ਇਹ ਤੇ ਛੱਪਾ ਪਾ ਰੱਖਿਆ ਨਾ ਹਰਪ੍ਰੀਤ ਤੇ?
ਹਾਂ ਹਾਂ ਦੇਖ ਲੈ, ਲੈ ਗਿਆ ਛੱਡਿਆ ਹਰਪ੍ਰੀਤ ਨੂੰ।
ਬਾਹਲੀ ਹੁਸ਼ਿਆਰ ਐ ਤੂੰ, ਤੇਰੀ ਜਿੱਡੀ ਹੁਸ਼ਿਆਰ ਨਹੀਂ ਹੈਗੀ ਕੋਈ।
ਹਾਂ
ਕੋਈ ਨਹੀਂ,
ਵਗ ਜਾ ਵਗ ਜਾ। ਅੱਜ ਨੂੰ ਤਾਂ ਨਾ ਮੈਨੂੰ ਲੋਕ ਵੇਚ ਕੇ ਖਾ ਜਾਂਦੇ ਜਿਵੇਂ ਇਹੋ ਜਿਹੀ ਸ਼ਹਿਰ ਨਾ ਹੁੰਦੀ।
ਚੱਲ ਮੈਂ ਤਾਂ ਫਿਰ ਖੇਤੀ ਵਗ ਜਾਣਾ, ਮੈਥੋਂ ਨੀ ਤੇਰੇ ਭਾਂਡੇ ਮਾਂਜੀ ਜਾਂਦੇ, ਆਪੀ ਮਾਂਜ ਲੂ ਹਰਪ੍ਰੀਤ ਹੁਣ ਤਾਂ ਤੇਰੇ ਭਾਂਡੇ।
ਹੁਣ ਤਾਂ ਨਹੀਂ ਮਾਂਜਦਾ ਭਾਂਡੇ, ਜੇ ਸਹੁਰਿਆਂ ਵੇਲੇ ਤਾਂ ਦੇਖ ਲੈ ਭਾਂਡੇ ਮਾਂਜਣ ਨੂੰ ਵੀ ਤਿਆਰ ਹੋ ਗਿਆ ਸੀ, ਮੈਂ ਸਹੁਰੇ ਜਾਊਂਗਾ। ਚੰਬੜਿਆ ਹੋਇਆ।